ਜੀ, ਇੱਧਰ ਭਾਜੀ ਹੁਣੀ ਕਰਾਂਦੇ ਪਏ ਨੇ ਫੇਸ਼ੀਅਲ।
ਫੇਸ਼ੀਅਲ ਹੋ ਰਿਹਾ, ਫੇਸ਼ੀਅਲ ਪਹਿਲੀ ਵਾਰੀ ਕਰਾਉਣ ਲੱਗਾ ਜ਼ਿੰਦਗੀ ਦੇ ਵਿੱਚ ਆਹ।
ਆ ਲੈ।
ਕੀ ਸਕਰਬ ਸਕਰੁਬ ਤਾਂ ਕਰਾਇਆ, ਡੀ ਟੈਨ ਵੀ ਕਰਾਇਆ, ਪਹਿਲੀ ਵਾਰੀ ਪਤਾ ਨਹੀਂ ਕੀ ਸਾਰੇ ਮੂੰਹ ਦੇ ਉੱਤੇ ਨਾ, ਪਹਿਲੀ ਵਾਰੀ ਕਰਾਉਣ ਲੱਗਾ।
ਇੱਧਰ ਭਾਜੀ ਹੁਣਾਂ ਨੇ ਕੁੜੀ ਵੀ ਸੰਭਾਲਣ ਡਏ ਆ, ਉਧਰੋਂ ਵੱਡੀ ਕੁੜੀ ਉਹ ਕਾਰਟੂਨ ਦੇਖਣ ਡਈ ਭਾਜੀ, ਉਧਰ ਬੈਠੀ ਉਹ।
ਆਹ ਕਾਰਟੂਨ ਦੇਖਦੀ। ਚਲੋ ਜੀ, ਆਪਾਂ ਵੀ ਇੱਧਰ ਆਪਣੇ ਕਰਾ ਰਹੇ ਆ ਵਾਲ ਸ਼ਾਲ, ਮੂੰਹ ਦਾ ਕਰਾ ਲਿਆ ਕੰਮ। ਦੇਖੋ ਗਲੋ ਆਇਆ ਕਿ ਨਹੀਂ ਆਇਆ, ਦੱਸਿਓ। ਹੁਣ ਆਪਣੇ ਵਾਲਾਂ ਦਾ ਹੋ ਰਿਹਾ ਕੈਰਾਟਿਨ ਟ੍ਰੀਟਮੈਂਟ। ਇਹਦਾ ਰਿਜ਼ਲਟ ਵੈਸੇ ਤਾਂ ਹੁਣੇ ਪਤਾ ਲੱਗ ਜਾਣਾ, ਬਾਕੀ ਧੋ ਕੇ ਜਰਾ ਚੱਜ ਨਾਲ ਪਤਾ ਲੱਗਦਾ ਹੁੰਦਾ ਵਾਲਾਂ ਨੂੰ, ਵਾਸ਼ ਕਰਨ ਤੋਂ ਬਾਅਦ ਪਤਾ ਲੱਗਣਾ। ਬਾਕੀ ਕਟਿੰਗ ਤਾਂ ਬਹੁਤ ਸੋਹਣੀ ਕੀਤੀ ਭਾਜੀ ਨੇ ਯਾਰ, ਕਟਿੰਗ ਵਾਲਾ ਕੰਮ ਭਾਜੀ ਦਾ ਇੱਕ ਨੰਬਰ ਯਾਰ, ਸੱਚੀ ਭਾਜੀ ਬਹੁਤ ਸੋਹਣਾ ਕੰਮ ਕਰਿਆ ਤੁਸੀਂ, thank you ਭਾਜੀ। ਮਜ਼ਾ ਆ ਗਿਆ ਯਾਰ ਭਾਜੀ ਕਰਾ ਕੇ ਯਾਰ ਤੁਹਾਡੇ ਕੋਲ। ਇੱਧਰ ਫੋਨਾ ਵੀ ਕਰਾਉਣ ਲੱਗੀ ਹੋਈ ਆਪਣਾ ਸਾਰਾ ਸਿਸਟਮ ਜੋ ਵੀ ਉਹਨੇ ਕਰਾਉਣਾ, ਉਹ ਬਾਅਦ 'ਚ ਪਤਾ ਲੱਗਣਾ ਉਹਨੇ ਕੀ ਕਰਾਇਆ, ਮੈਨੂੰ ਵੀ ਨਹੀਂ ਪਤਾ ਹਲੇ ਕੀ ਕਰਾਉਣ ਲੱਗੀ ਹੋਈ ਹੈ। ਰਾਤ ਤੋਂ ਉਹ ਮੇਰੇ ਕੋਲ ਹੀ ਬੈਠੀ ਸੀਗੀ, ਹੁਣ ਮੈਂ ਦੀਦੀ ਨੂੰ ਮਾੜਾ ਜਿਹਾ ਫੜਾ ਦਿੱਤਾ, ਬੈਠੀ ਹੈ ਵੈਸੇ ਤਾਂ ਉੱਥੋਂ। ਤੇ ਮੈਂ ਕਿਹਾ ਅੱਖਾਂ 'ਚ ਨਾ ਮਤਲਬ ਪਵੇ ਬੱਚੇ ਦੇ, ਕਰੀਮ ਪੈਂਦੀ ਹੁੰਦੀ ਕਹਿੰਦੇ ਅੱਖਾਂ ਦੇ ਵਿੱਚ, ਤਾਂ ਕਰਕੇ। ਉੱਦਾਂ ਤਾਂ ਮੇਰੇ ਕੋਲ ਆਰਾਮ ਨਾਲ ਬੈਠ ਕੇ, ਵੈਸੇ ਮੇਰੀਆਂ ਕੁੜੀਆਂ ਬੀਬੀਆਂ ਦੋਨੇ, ਇੱਥੇ ਟੇਕ ਕੇ ਬਹਿ ਜਾਂਦੀਆਂ, ਬਹਿ ਜਾਂਦੀਆਂ। ਚਲੋ ਜੀ, ਇਹ ਹੋ ਚੁੱਕੇ ਆਪਣੇ ਵਾਲ ਕੈਰਾਟਿਨ ਸਮੂਥ, ਹਨਾ? ਤੇ ਬਾਕੀ ਆਪਾਂ ਵਾਸ਼ ਕਰਨ ਤੋਂ ਬਾਅਦ ਤੁਹਾਨੂੰ ਪੂਰਾ ਰਿਜ਼ਲਟ ਦਿਖਾਵਾਂਗੇ। ਬਾਕੀ ਭਾਜੀ ਕਹਿੰਦੇ ਓਕੇ ਰਿਪੋਰਟ ਹੀ ਹੋਣਾ ਕੰਮ, ਠੀਕ ਹੈ। ਮੈਨੂੰ ਤਾਂ ਬਹੁਤ ਸੋਹਣਾ ਲੱਗਾ ਆਪਣਾ, ਆਪਣੇ ਆਪ ਨੂੰ ਮਤਲਬ ਜਚਣੇ ਚਾਹੀਦੇ ਕਹਿੰਦੇ ਪਹਿਲਾਂ, ਬਹੁਤ ਸੋਹਣੇ ਲੱਗੇ ਆ। ਬਾਕੀ ਓਕੇ ਰਿਪੋਰਟ ਆ ਕੰਮ ਪੂਰਾ। ਤੇ ਫਿਰ ਉਹਨਾਂ ਨੂੰ ਜਾ ਕੇ ਦਿਖਾਉਂਦੇ ਆ ਕੀ ਚੀਜ਼ ਆ, ਦੇਖਦੇ ਆ ਉਹਦਾ ਰਿਐਕਸ਼ਨ ਕੀ ਹੁੰਦਾ, ਜਾ ਕੇ ਪਤਾ ਲੱਗੂਗਾ ਹੁਣ। ਬਾਤ ਤਰ੍ਹਾਂ ਮੇਰੇ ਵੱਲ ਨੂੰ ਦੇਖੀ ਜਾਂਦੀ ਸੀ ਬੈਠੀ ਮੇਰੀ ਗੋਦੀ 'ਚ ਕਿ ਪਾਪਾ ਕਰਾਉਂਦੇ ਕੀ ਕੀ ਪਏ ਆ। ਹੈਂ? ਸਾਰੇ ਸੌਂ ਗਏ, ਤੂੰ ਵੀ ਸੌਂ ਜੀਂ। ਆ ਜਾ ਚੀਜੀ ਖਾ ਕੇ। ਇਹ ਚੀਜੀ ਲੈਣ, ਸਾਰਿਆਂ ਨੂੰ ਬਾਏ ਬਾਏ ਕਰਦੀ, ਬਾਏ ਬਾਏ ਕਰਦੀ ਸਾਰਿਆਂ ਨੂੰ, ਬਾਏ ਬਾਏ। ਕਾਕਾ ਮੇਰਾ ਸੱਚੀ ਬੜਾ ਪਿਆਰਾ ਹੈ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਆ ਜਾਓ, ਹੱਥ ਫੜ ਕੇ ਆ ਜਾਓ ਮੇਰਾ ਕਾਕਾ। ਓਏ ਹੋਏ ਹੋਏ ਹੋਏ, ਦੇਖਿਓ, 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 ਦੇਖਿਓ। ਆ ਜਾਓ। ਇੱਧਰ, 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 ਇੱਧਰ ਚੀਜੀ। ਚਾਅ ਹੀ ਅਲੱਗ ਚੜ੍ਹ ਜਾਂਦਾ ਕਿਤੇ ਕਾਕੇ ਨੂੰ, ਚਾਅ ਹੀ ਅਲੱਗ। ਇੱਧਰ। ਹਾਂਜੀ, ਆਪਣਾ ਅੱਜ ਹੈਗਾ ਪਹਿਲਾ ਦਿਨ ਸਿੰਗਲ ਐਕਸਰਸਾਈਜ਼ ਦਾ, ਜਿਹੜੀ ਆਪਾਂ ਸਿੰਗਲ ਮਸਲ ਟ੍ਰੇਨ ਕਰਨਾ ਸਟਾਰਟ ਕੀਤਾ ਅੱਜ। ਤੇ 2 ਹਫ਼ਤੇ ਤੋਂ ਆਪਾਂ ਮਿਕਸ ਟ੍ਰੇਨਿੰਗ ਕਰ ਰਹੇ ਸੀਗੇ, ਤੇ ਅੱਜ ਆਪਾਂ ਚੈਸਟ ਦੀ ਟ੍ਰੇਨਿੰਗ ਕਰਨੀ ਸਟਾਰਟ ਕੀਤੀ ਹੈ। ਪਹਿਲਾ ਮੰਡੇ ਅੱਜ ਆਪਣਾ ਦਿਨ, ਤੇ ਕਹਿੰਦੇ ਹੁੰਦੇ ਉਹਨੂੰ ਤਿੰਨ ਐਕਸਰਸਾਈਜ਼ਾਂ ਲਾ ਲਈਆਂ ਮੈਂ ਤੇ ਲਾਸਟ ਐਕਸਰਸਾਈਜ਼ ਆਪਣੀ ਲਾ ਰਿਹਾ। ਪਹਿਲਾਂ ਗਾਣੇ ਚੱਲਦੇ ਪਏ ਸੀ, ਮੈਂ ਤਾਂ ਕਰਕੇ ਵਲੌਗ ਸ਼ੂਟ ਨਹੀਂ ਕਰਿਆ। ਪਰ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਮੈਂ 4-5 ਮਿੰਟ ਤੇ ਸ਼ੂਟ ਕਰਕੇ ਆਉਂਗਾ, ਪਰ ਗਾਣੇ ਚੱਲਦੇ ਹੁੰਦੇ ਯਾਰ ਜਿੰਮ ਦੇ ਵਿੱਚ, ਔਖਾ ਹੋ ਜਾਂਦਾ ਨਾ ਸ਼ੂਟ ਕਰਨਾ। ਇੱਕ ਉਹ ਵੀ ਬੰਦੇ ਨੂੰ ਸੰਗ ਜਿਹੀ ਵੀ ਆਉਂਦੀ ਆ ਨਾ। ਤੇ ਹੁਣ ਤਾਂ ਮਤਲਬ ਸਾਰੇ ਜਣੇ ਚੱਲ ਗਏ, ਤਾਂ ਕਰਕੇ ਮੇਰੀ ਹਿੰਮਤ ਪਈ ਕੈਮਰਾ ਕੱਢਣ ਦੀ। ਪਹਿਲਾਂ ਮੈਂ ਲਾਸਟ ਵਾਲਾ ਕਲਿੱਪ ਲਾਉਂਗਾ, ਦੇਖੋ ਉਹ 'ਚ ਕਿੰਨੇ ਜਣੇ ਸੀਗੇ ਤੇ ਗਾਣੇ ਵੀ ਚੱਲਦੇ ਪਏ ਸੀ, ਤਾਂ ਕਰਕੇ ਮੇਰੀ ਹਿੰਮਤ ਵੀ ਨਹੀਂ ਪੈਂਦੀ ਪਈ ਸੀ ਨਾ ਸ਼ੂਟ ਕਰਨ ਦੀ। ਠੀਕ ਆ, ਤੇ ਹੁਣ ਵੀ ਸਾਰੇ ਜਣੇ ਮੇਰੇ ਨੂੰ ਦੇਖਦੇ ਪਏ ਆ, ਜਿੰਨੇ ਜਣੇ ਹੈਗੇ ਦੋ ਚਾਰ ਜਣੇ, ਕਿ ਕੀ ਕਰਦਾ ਪਿਆ ਫੋਨ ਦੇ ਉੱਤੇ। ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਪਤਾ ਨਹੀਂ ਕਾਹਦੇ ਅੱਜ ਯਾਰ ਨਾ ਮੈਂ ਥੱਕਿਆ ਬਹੁਤ ਹੋਇਆ ਪਿਆ। ਮੈਂ ਰਾਤੀ ਮੈਨੂੰ ਨੀਂਦ ਨਹੀਂ ਆਈ, ਸਾਰੀ ਰਾਤ ਨੀਂਦ ਨਹੀਂ ਆਈ ਮੈਨੂੰ ਨਾ। ਮੇਰੇ ਨਾ ਐਕਚੁਅਲੀ ਥੋੜ੍ਹੀ ਜਿਹੀ ਪੇਨ ਹੁੰਦੀ ਪਈ ਸੀ ਬਾਹਾਂ ਦੇ ਵਿੱਚ, ਪਤਾ ਨਹੀਂ ਕਾਹਦੇ ਹੋ ਰਹੀ ਸੀ। ਮੈਂ ਵੀ ਜਿੰਮ ਕਰਕੇ ਨਾ ਟਾਈਮ ਬਾਅਦ ਸਟਾਰਟ ਕਰੀ ਆ, ਉਹਦੇ ਕਰਕੇ ਕੋਈ ਗਲਤ ਗੁਲਤ ਲੱਗ ਗਈ ਹੋਣੀ ਨਾ ਇੱਕ ਪਾਸਿਓਂ, ਉਹਦੇ ਕਰਕੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਮੈਂ ਅਣੀਂਦਾ ਜਿਹਾ ਮਤਲਬ ਕਿ। ਤੇ ਹੁਣ ਵੀ ਜਿੰਮ ਆਉਣ ਤੋਂ ਪਹਿਲਾਂ ਮਤਲਬ ਕਿ ਹੁਣ ਤਾਂ ਉੱਦਾਂ ਥੱਕੀ ਹੋਈ ਸੀ ਵਿਚਾਰੀ। ਮੈਂ ਛੋਟੀ ਕੁੜੀ ਨੂੰ ਲੈ ਕੇ ਉੱਥੇ ਲਾ ਕੇ ਹਟਿਆ, ਰੋਂਦੀ ਪਈ ਸੀਗੀ, ਨਲਾਈ ਹੋਈ ਸੀ ਮਤਲਬ ਉਹ। ਫਿਰ ਖੇਡ ਖੂਡ ਕੇ ਤੇ ਰੋਂਦੀ ਪਈ ਮੇਰੇ ਤੇ ਸੌਂ ਗਈ ਆ ਕੇ, ਮੇਰੀ ਵੀ ਅੱਖ ਲੱਗ ਗਈ। 10-15 ਮਿੰਟ ਸੌਂ ਕੇ ਤੇ ਮੈਂ ਉੱਠ ਕੇ ਆ ਗਿਆ ਇੱਥੇ ਹਨਾ। ਮੇਰੀ ਹੁਣ ਅੱਧਾ ਕਿ ਅੱਖ ਲੱਗਣ ਦੀ ਪਈ ਆ ਨਾ, ਮਤਲਬ ਕਿ ਜ਼ੋਰ ਜਿਹਾ ਨਹੀਂ ਇੰਨਾ ਲੱਗਦਾ ਪਿਆ। ਜਦੋਂ ਬੰਦੇ ਨੂੰ ਨੀਂਦ 'ਚ ਹੁੰਦਾ ਨਾ, ਇੰਨਾ ਜ਼ੋਰ ਨਹੀਂ ਪੈਂਦਾ ਹੈਗਾ ਸਰੀਰ ਦਾ, ਜਦੋਂ ਬੰਦਾ ਅਣੀਂਦਾ ਹੁੰਦਾ। ਇਸ ਕਰਕੇ ਨੀਂਦ ਵੀ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਯਾਰ ਜਿੰਮ ਵਾਸਤੇ, ਮਤਲਬ ਸਰੀਰ ਬਣਾਉਣ ਵਾਸਤੇ ਰੈਸਟ ਲੈਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਮਸਲ ਨੂੰ ਗਰੋ ਹੋਣ ਦਾ ਟਾਈਮ ਮਿਲਦਾ ਆ। ਸੋ ਇਹ ਸੀ ਆਪਣਾ ਪਹਿਲਾ ਵਲੌਗ ਜਿੰਮ ਦਾ, ਠੀਕ ਆ। ਤੇ ਆਪਾਂ ਇੱਥੇ ਡੇ ਬਾਏ ਡੇ ਬਣਾਉਂਦੇ ਜਾਵਾਂਗੇ, ਹੋਪ ਸੋ ਆਪਣਾ ਸੋਹਣਾ ਸਰੀਰ ਬਣੂਗਾ, ਕੋਸ਼ਿਸ਼ ਕਰਾਂਗੇ ਰੱਬ ਦੀ ਮਿਹਰ ਨਾਲ। ਬਾਕੀ ਬਾਬਾ ਬਣਾਉਣ ਵਾਲਾ, ਅਸੀਂ ਕੌਣ ਹੁੰਦੇ ਆ, ਆਪਾਂ ਤਾਂ ਬਸ ਆਪਣੀ ਕੋਸ਼ਿਸ਼ ਕਰ ਸਕਦੇ ਹਾਂ ਨਾ ਇੱਕ। ਬਾਕੀ ਚੀਜ਼ ਤੇ ਡਿਪੈਂਡ ਕਰਦਾ ਕਿੰਨੀ ਜਲਦੀ ਬਣਦਾ ਹੈ ਨਾ, ਡਾਈਟ ਤੇ, ਪ੍ਰੋਟੀਨ ਤੇ, ਕੀ ਕੀ ਆਪਾਂ ਖਾਂਦੇ ਪੀਂਦੇ ਹਾਂ ਨਾ। ਜੇ ਮੇਰਾ ਵਧੀਆ ਰਿਹਾ ਮਤਲਬ ਕਿ ਐਕਸਪੀਰੀਅੰਸ ਹੁਣ, ਬਾਕੀ ਮੈਂ ਕੁਛ 3 ਸਾਲ ਪਹਿਲਾਂ ਅੱਜ ਤੋਂ ਮੈਂ ਬਹੁਤ ਵਧੀਆ ਜਿੰਮ ਕਰਦਾ ਰਿਹਾ, ਮਤਲਬ ਸਕੂਲ ਟਾਈਮ ਤੋਂ ਮੈਂ ਸਟਾਰਟ ਕੀਤੀ ਸੀ ਚੰਗਾ, 3-4 ਸਾਲ, 5 ਸਾਲ ਲਗਾਤਾਰ ਜਿੰਮ ਲਾਈ ਹੋਈ ਹੈ ਮੈਂ। ਤੇ ਉਸ ਤੋਂ ਬਾਅਦ ਮੈਂ ਛੱਡ ਦਿੱਤੀ ਸੀ, 3 ਸਾਲ ਹੋ ਗਏ ਮੈਂ ਜਿੰਮ ਨਹੀਂ ਕੀਤੀ, 3-4 ਸਾਲ ਹੋ ਗਏ। ਵਿਆਹ ਤੋਂ ਬਾਅਦ ਮੈਂ 1-1.5 ਸਾਲ ਲਾਈ, 1 ਸਾਲ 6-7 ਮਹੀਨੇ, 8 ਮਹੀਨੇ ਲਾਈ, ਉਸ ਤੋਂ ਬਾਅਦ ਮੈਂ ਛੱਡ ਦਿੱਤੀ ਸੀ। ਮੈਂ ਵਿਆਹ ਤੋਂ ਪਹਿਲਾਂ ਦੀਆਂ, ਮਤਲਬ ਵਿਆਹ 'ਚ ਨਵਾਂ ਨਵਾਂ ਮੇਰਾ ਹੋਇਆ ਸੀ, ਉਸ ਤੋਂ ਮੈਂ ਬਾਅਦ ਦੀਆਂ ਫੋਟੋਆਂ ਤੁਹਾਨੂੰ ਮੈਂ ਦਿਖਾਊਂਗਾ, ਮੇਰਾ ਫੇਸ ਦੇਖਿਓ ਕਿੱਡਾ ਹੁੰਦਾ ਸੀਗਾ ਉਦੋਂ, ਮੈਂ ਐਡ ਕਰੂੰਗਾ ਵਿੱਚ ਇੱਦਾਂ ਫੋਟੋਆਂ। ਤੇ ਹੁਣ ਮੇਰਾ ਵੀ ਉਹੀ ਮਤਲਬ ਕਿ ਕੀ ਕਹਿੰਦੇ ਹੁੰਦੇ ਆ, ਗੋਲ ਆ ਕਿ ਮੈਂ ਉੱਦਾਂ ਹੀ ਆਪਣਾ ਸਰੀਰ ਬਲਕੀ ਕਰਨਾ। ਮੈਨੂੰ ਬਲਕੀ ਬੋਡੀ ਪਸੰਦ ਆ, ਮੈਨੂੰ ਲੀਨ ਬੋਡੀ ਨਹੀਂ ਪਸੰਦ, ਜਿਹਦੇ 'ਚ ਮੂੰਹ ਪਤਲਾ ਜਿਹਾ ਹੋ ਜਾਂਦਾ, ਉਹ ਚੀਜ਼ ਨਹੀਂ ਪਸੰਦ ਮੈਨੂੰ। ਮੈਨੂੰ ਹੱਸਦਾ ਤੇ ਗੁਲਗੁਲਾ ਜਿਹਾ ਪਸੰਦ ਆ ਫੇਸ। ਮੈਂ ਤੁਹਾਨੂੰ ਐਡ ਕਰੂੰਗਾ ਆਪਣੀ ਉਹਦੇ ਵਿੱਚ ਵੀਡੀਓਜ਼ ਦੇ ਵਿੱਚ ਕਲਿੱਪ ਐਡ ਕਰੂੰਗਾ, ਠੀਕ ਆ। ਤੇ ਚਲੋ ਆਪਾਂ ਲਾਸਟ ਐਕਸਰਸਾਈਜ਼ ਆਪਣੀ ਕੰਪਲੀਟ ਕਰਕੇ ਤੇ ਚੱਲੀਏ ਘਰ ਨੂੰ, ਕਿਉਂਕਿ ਟਾਈਮ ਵੀ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਤੇ ਉੱਧਰ ਰਾਤ ਨੂੰ ਆਪਾਂ ਆ ਕੇ ਸੌਂ ਗਏ ਸੀ ਕਿਉਂਕਿ ਥੱਕ ਬਹੁਤ ਜ਼ਿਆਦਾ ਹੋਇਆ ਆ। ਤੇ ਅੱਜ ਆਪਾਂ ਵਲੌਗ ਸਟਾਰਟ ਕੀਤਾ ਹੈ ਸ਼ਾਮਾਂ ਨੂੰ, ਉਹੀ ਵਲੌਗ ਕੰਟੀਨਿਊ ਕੀਤਾ ਹੈ ਜੀ। ਤੇ ਸਾਡੇ ਪਾਣੀ ਨਹੀਂ ਆਇਆ, 2 ਦਿਨ ਹੋ ਗਏ, ਕੱਲ੍ਹ ਵੀ ਨਹੀਂ ਆਇਆ ਪਾਣੀ ਤੇ ਅੱਜ ਵੀ ਸਵੇਰ ਦਾ ਪਾਣੀ ਨਹੀਂ ਆਇਆ। ਘਰੇ ਪੀਣ ਨੂੰ ਬੂੰਦ ਤੱਕ ਪਾਣੀ ਨਹੀਂ ਹੈਗਾ ਤੇ ਨਾ ਹੀ ਟੈਂਕੀ 'ਚ ਪਾਣੀ ਆ। ਪਾਣੀ ਬਿਨਾਂ ਬਹੁਤ ਜ਼ਿਆਦਾ ਔਖਾ ਹੋ ਚੁੱਕਾ ਆ। ਤੇ ਦੋ ਵਾਰੀ ਇਬਾਦਤ ਨੇ ਪੂਫ ਕਰ ਦਿੱਤੀ ਤੇ ਉਹ ਵੀ ਹੁਣ ਮੈਂ ਵਾਈਪਸ ਨਾਲ ਹੀ ਸਾਫ਼ ਕੀਤਾ ਇੱਦਾਂ। ਪਰ ਪਾਣੀ, ਹਾਏ ਪਾਣੀ ਦੀ ਕਮੀ, ਮਤਲਬ ਪਾਣੀ ਦੀ ਕੀ ਜ਼ਰੂਰਤ ਆ, ਉਹ ਜਦੋਂ ਪਾਣੀ ਨਹੀਂ ਹੁੰਦਾ ਉਦੋਂ ਸਾਨੂੰ ਪਤਾ ਲੱਗਦੀ, ਪਾਣੀ ਹੈ ਨਹੀਂ ਉਹ।
ਪਾਣੀ ਬਿਨਾ ਔਖਾ ਬਹੁਤ ਜ਼ਿਆਦਾ। ਕੀ ਬਣਾਉਂਦੇ ਪਏ ਸਾਡੇ ਲਈ ਫਿਰ ਤੁਸੀਂ ਅੱਜ?
ਆਪਾਂ ਤੁਹਾਡੇ ਲਈ ਰੈਸਟੋਰੈਂਟ ਸਟਾਈਲ ਮਿਕਸ ਰਾਈਸ ਬਣਾ ਰਹੇ ਹਾਂ।
ਮੈਂ ਆਪਣੀ ਫਰੈਂਡ ਕੋਲ ਆਈ ਸੀ ਘਰੇ ਤੇ ਉਦੋਂ ਹੀ ਆਪਾਂ ਨਾ ਤਿਆਰ ਹੋ ਗਏ ਸੀ ਸ਼ਾਮੀ ਤੇ ਕਿੰਨੇ
ਹਾਂ, ਔਰ ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਹੈ, ਕਿਉਂਕਿ ਮੈਨੂੰ ਬਹੁਤ ਘਰੇ ਕੋਈ ਵੀ ਨਹੀਂ ਸੀ।
ਤੇ ਆਪਾਂ ਪੂਰਾ ਕੁੜੀ ਨੂੰ ਕੰਮ ਪਾਇਆ ਆ ਕੱਲੀ। ਮੈਂ ਕਿਹਾ ਅੱਜ ਬਣਾ ਬਣਾ ਕੇ ਸਾਨੂੰ ਖਿਲਾ। ਹੋਰ ਤੁਸੀਂ ਕੀ ਬਣਾਇਆ ਸਾਡੇ ਵਾਸਤੇ ਅੱਜ?
ਹੁਣ ਆਪਾਂ ਲਈ ਤੁਹਾਡੇ ਲਈ ਮਿਕਸ ਰਾਈਸ ਬਣਾਏ ਆ।
ਹਾਂਜੀ।
ਤੇ ਆਪਾਂ ਤੁਹਾਡੇ ਲਈ ਚਨੇ ਬਣਾਏ ਆ।
ਠੀਕ ਆ।
ਠੀਕ ਹੈ, ਉਹਦੇ ਨਾਲ ਤੁਹਾਡੇ ਲਈ ਰੋਟੀਆਂ ਬਣੂਗੀਆਂ।
ਠੀਕ ਆ ਜੀ।
ਨਾਲ ਆਪਾਂ ਤੁਹਾਡੇ ਲਈ ਸੈਲਡ ਕੱਟ ਦੇਵਾਂਗੇ।
ਓ ਮਾਈ ਗੋਡ, ਇੰਨੀ ਸੇਵਾ!
ਯਾ।
Thank you, thank you so much. Rice ਬਹੁਤ ਟੇਸਟੀ ਲੱਗਦੇ ਪਏ ਆ ਦੇਖਣ ਨੂੰ।
ਸੋਹਣੇ ਲੱਗਦੇ ਆ।
ਹਾਂ, ਸੋਹਣੇ ਲੱਗਦੇ ਪਏ ਆ।
ਬਸ ਫਿਰ ਸੋਹਣੇ ਖਾਣ 'ਚ ਵੀ ਸੋਹਣੇ ਹੋਣ।
ਉਹ ਹੁਣ ਤੁਹਾਨੂੰ ਖਾ ਕੇ ਆਪਾਂ ਦੱਸਾਂਗੇ।
ਹਾਂ,
ਥੋੜੀ ਜਿਹੀ ਇਹ ਉਹ ਚ ਇਹਨਾਂ ਨੂੰ ਡਰ ਲੱਗਦਾ ਪਿਆ, ਕੋਈ ਚੱਕਰ ਨਹੀਂ ਜਦੋਂ।
ਕਿਉਂਕਿ ਆਪਾਂ ਕੰਮ ਕਰਦੇ ਨਹੀਂ ਆ ਜ਼ਿਆਦਾ, ਸੋ
ਹਾਂ, ਨਹੀਂ, ਤੁਸੀਂ ਕੰਮ ਕਰਦੇ, ਸਾਨੂੰ ਪਤਾ ਤੁਹਾਡਾ।
ਇੰਨਾ ਨਹੀਂ ਕਰੀਦਾ, ਸਬਜੀ ਸੁਬਜੀ ਦਾ ਨਹੀਂ ਹੈਗਾ।
ਕੱਲ ਨੂੰ ਆਪਾਂ ਕਿਤੇ ਜਾਣਾ ਆ, ਕਿਉਂਕਿ ਇਹਨਾਂ ਦਾ ਸੀ ਬਰਥਡੇ 6 ਤਰੀਕ ਨੂੰ ਔਰ ਸਾਡੇ ਤੋਂ ਹੋ ਗਿਆ ਮਿਸ, ਸੋ ਆਪਾਂ ਇਹਨਾਂ ਦਾ ਕੱਲ ਨੂੰ,
ਹਾਂ, ਹੁਣੇ ਪੈਨਲਟੀ ਭੁਗਤੋਗੇ ਔਰ ਇਹੀ ਬਣਾਉਗੇ, ਇਹੀ ਮੈਨੂੰ ਪਾਰਟੀ ਦਊਗੇ।
ਹਾਂ, ਕੱਲ ਨੂੰ ਐਸੇ ਉਹ ਇਹਨਾਂ ਦਾ ਗਿਫਟ ਜਿਹੜਾ ਪੈਂਡਿੰਗ ਗਿਫਟ ਦਊਂਗੇ ਇਹਨਾਂ ਨੂੰ ਲੈ ਕੇ ਤੇ ਇਹਨਾਂ ਦਾ ਕੇਕ ਕੱਟਿਆ ਜਾਊਗਾ।
ਓ ਮਾਈ ਗॉड।
ਸੋ ਕੱਲ ਦਾ ਵਲੌਗ ਦੇ ਨਾਲ ਬਣੇ ਰਹੋ।
ਹਾਂ ਗਾਇਸ, ਦੇਖੋ 6 ਤਰੀਕ ਨੂੰ ਸੀਗਾ ਮੇਰਾ ਬਰਥਡੇ, ਅੱਜ ਕਿੰਨੀ ਤਰੀਕ ਹੈ?
ਅੱਜ ਨਹੀਂ, ਅੱਜ ਯਾਰ ਹੁਣ ਮੈਂ ਇਹ ਹੈਗੀ ਕੁਵਾਰੀ, ਇਹਦਾ ਵਿਆਹ ਨਹੀਂ ਕਰਾਇਆ, ਇਹਦਾ ਵਿਆਹ ਨਹੀਂ ਕਰਾਇਆ, ਠੀਕ ਆ।
ਕਿੰਨੀ ਤਰੀਕ ਹੈ? 27। ਬੰਦਾ ਇੱਕ ਵਾਰੀ ਫੋਨ ਕਰ ਦਿੰਦਾ।
ਉਹਦਾ 6 ਤਰੀਕ ਨੂੰ ਕੀ ਹੋਇਆ ਮੈਨੂੰ ਭੁੱਲ ਗਿਆ ਹਨਾ। ਮੇਰੇ ਹੈਗੇ ਦੋ ਦੋ ਜਵਾਕ। ਇਹ ਆ ਵੇਲਾ ਸਾਡੀ ਤੇ ਸੈਮ ਲਾ ਕੇ ਆਇਆ ਜਿਮ, ਪਿੱਛੇ ਜਿਮ ਦਾ ਸਿਸਟਮ ਵੀ ਇਹਨਾਂ ਦੇ। ਸਾਹ ਚੜਿਆ ਹੋਇਆ ਨਾ।
ਡੈਡ ਲਿਫਟ ਲਾਈ, ਡੈਡ ਲਿਫਟ ਜ਼ੋਰ ਲੱਗਦਾ।
ਠੀਕ ਆ, ਤੁਸੀਂ ਵੀ ਹੈਲੋ ਨਮਸਤੇ ਕਰ ਸਕਦੇ ਆ। ਅਦਿਤੀ, ਅਦਿਤੀ ਵੀ ਆਈ ਗਈ। ਅਦਿਤੀ, ਕੋਈ ਨਾ ਕੋਈ ਨਾ ਭੈਣ, ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ। ਕੱਲ ਨੂੰ ਸ਼ਕਲ ਦਿਖਾਵਾਂਗੇ ਬਰਥਡੇ ਗਰਲ ਦੀ। ਤੇਲ ਪਾਇਆ ਹੁਣ ਕਿਹਨੂੰ ਤੜਕਾ ਲਾਉਣ ਲੱਗੀ?
ਹੁਣ ਚਨਿਆਂ ਨੂੰ ਤੜਕਾ ਵੀ ਨਾ।
ਅੱਛਾ, ਠੀਕ ਆ। ਇਹ ਵਿਚਾਰੇ ਹੁਣੇ ਬਣਾਏ ਸੀ ਸਾਡੇ ਵਾਸਤੇ ਸਪੈਸ਼ਲ?
ਨਹੀਂ ਨਹੀਂ, ਆਪਾਂ ਸਬਜ਼ੀ ਬਣਾਉਣੀ ਸੀ।
ਆਏ ਅੱਛਾ, ਠੀਕ ਹੈ। ਤੇ ਬਸ ਫੇਰ ਨਹੀਂ ਕੋਈ ਵੀ thank you ਆਉਂਦਾ ਤੁਹਾਡਾ।
ਲੈ, ਇਹ ਤਾਂ ਸਪੈਸ਼ਲ ਹੈ ਨਾ।
ਇਹ ਸਪੈਸ਼ਲ, ਓਕੇ, ਠੀਕ ਆ। ਨਹੀਂ, ਮਜ਼ਾਕ ਕਰਦੀ ਪਈ ਮੈਂ। ਕੀ ਕੁਛ ਘੱਟ ਆ?
ਨੋ।
ਨਮਕ ਘੱਟ ਆ, ਠੀਕ ਆ। ਹੋਰ?
ਨਹੀਂ, ਮਿਰਚ ਮਿਰਚ ਜ਼ਿਆਦਾ, ਨਮਕ ਘੱਟ ਹੈ।
ਠੀਕ ਆ।
ਤੇ ਚਨੇ ਵਿੱਚ ਵੀ ਨਮਕ ਹਲੇ ਪਾਣਾ ਹੈ।
ਓਕੇ ਓਕੇ, ਠੀਕ ਹੈ।
ਪਾਇਆ ਸੀਗਾ ਪਰ ਘੱਟ। ਮਤਲਬ ਕਿ ਜਿੱਦਾਂ ਦਾ ਦਿਖ ਰਿਹਾ ਸੀ ਉਦਾਂ ਦਾ ਟੇਸਟ ਨਹੀਂ।
ਉੱਦਾਂ ਦਾ ਟੇਸਟ ਆਇਆ ਨਹੀਂ।
ਟੇਸਟ ਟੇਸਟੀ ਹੈ।
ਮੈਂ ਕਿਹਾ ਮੇਰੇ ਫੋਨ ਨੂੰ ਟੇਸਟੀ ਆ ਨਾ। ਪਾਸ ਹੋ ਗਈ? ਪਾਸ ਆ, ਪਾਸ ਆ, ਪਾਸ ਆ।
ਪਾਸ ਹੈ। ਦੇਖੋ, ਆਪਾਂ ਨਮਕ ਲਾਈਟ ਪਾਉਂਦੇ ਆ ਤਾਂ ਕਿ ਬੱਚੇ ਹਮੇਸ਼ਾ ਤੰਦਰੁਸਤ ਰਹਿਣ।
ਓ ਮਾਈ ਗॉड। ਹੋਰ ਤੁਸੀਂ?
ਇਹ 'ਚ ਮੇਰਾ ਕੋਈ ਕਸੂਰ ਨਹੀਂ ਹੈ।
ਪਾਸ ਆ, ਦੀਦੀ ਦਾ ਵਿਆਹ ਹੋਣ ਵਾਲਾ ਹੀ ਆ।
ਓਹ,
ਆਪਾਂ ਹੁਣੇ ਗੱਲ ਕਰਕੇ ਹਟੇ ਸੀ ਹਨਾ,
ਗੱਲ ਕਰਕੇ ਹਾਂ, ਠੀਕ ਹੈ।
ਆਪਾਂ ਫਸ ਜਾਣਾ ਹਨਾ। ਮੁੰਡਾ ਆਪਾਂ ਲੱਭ ਲਿਆ ਹਨਾ।
ਓਹ,
ਕੋਈ ਮੁੰਡਾ ਨਹੀਂ ਲੱਭਿਆ ਆਪਾਂ। ਜੇ ਹਾਂ ਕਰੂਗੀ ਤਾਂ ਹੀ ਤਾਂ ਮੁੰਡਾ ਲੱਭੂਗੀ।
ਹਨਾ, ਹਾਂ ਨਹੀਂ ਕਰਦੀ ਨਾ।
ਹਾਂ ਨਹੀਂ ਕਰਦੀ।
ਔਖਾ ਦਿੱਤੀ ਫੇਰ ਕਦੋਂ ਵਿਆਹ ਤੂੰ ਕਦੋਂ ਕਰਾਉਣਾ ਇਹ ਦੱਸ।
ਦੀਦੀ ਕਹਿੰਦੇ ਵਿਆਹ ਦੇਖਦਾ ਮੈਂ ਕਿਸੇ ਦਾ। ਜਦੋਂ ਮੇਰੇ ਉਹ ਹੋ ਜੂਗੀ ਨਾ, ਦਿਮਾਗ ਖਰਾਬ ਹੋ ਜੂਗਾ, ਫੇਰ ਕਰਾਉਂਗੀ।
ਕਹਿੰਦੀ ਹਜੇ ਮੈਂ 3 ਸਾਲ ਰੁਕਣਾ ਨਾ ਹੋਰ, ਮਤਲਬ 28 ਦੀ ਹੋ ਕੇ।
ਮੈਨੂੰ ਦੇ ਮਾੜਾ ਜਿਹਾ ਪਾਣੀ ਦੇ ਫਟਾਫਟ।
ਤੜਕਾ ਲਾਉਂਦੀ ਪਈ ਅਗਲੀ।
ਇਹ 'ਚ ਹੈਗਾ ਆ ਪਿਆਜ਼, ਅਦਰਕ, ਲਸਣ ਦਾ ਪੇਸਟ
ਓਕੇ, ਠੀਕ ਆ, ਓਕੇ, ਠੀਕ ਆ।
ਤੇ ਮਿਰਚਾਂ ਦਾ ਮਾੜਾ ਜਿਹਾ ਪਾਈ।
ਸਾਰਾ ਮਿਕਸ ਕਰ ਲਿਆ।
ਇਹ ਆਪਾਂ ਮਿਕਸੀ 'ਚ ਮਿਕਸ ਕਰਕੇ ਫਿਰ ਇਹਨੂੰ ਲਗਾਈਦਾ ਤਾਂ ਕਿ ਗ੍ਰੇਵੀ ਟਾਈਪ ਬਣ ਜਾਵੇ।
ਠੀਕ ਆ, ਠੀਕ ਆ।
ਓਕੇ।
ਓਕੇ ਓਕੇ ਜੀ, ਓਕੇ, ਗੁੱਡ ਹੋ ਗਿਆ ਕੰਮ ਤੁਹਾਡਾ ਬਿਲਕੁਲ।
ਹਾਂ, ਇਹ 'ਚ ਵੀ ਨਮਕ ਜੇ ਤੁਹਾਨੂੰ ਘੱਟ ਲੱਗੇ ਤਾਂ ਮੇਰਾ ਕੋਈ ਕਸੂਰ ਨਹੀਂ ਹੈ।
ਨਮਕ ਘੱਟ ਖਾਂਦੇ?
ਨਹੀਂ ਨਹੀਂ, ਉਹ 'ਚ ਮੈਂ ਪਾਇਆ ਵੈਸੇ ਤਾਂ, ਉਹ 'ਚ ਪਿਆ ਹੋਇਆ ਵਾ, ਪਰ ਥੋੜਾ ਜਿਹਾ ਪਾ ਲੈਣਾ ਸੀ ਫਿਰ ਵੀ।
ਨਾ, ਕੋਈ ਚੱਕਰ ਨਹੀਂ ਨਮਕ।
ਨਹੀਂ, ਪਾ ਲਿਆ ਮੈਂ ਥੋੜਾ ਜਿਹਾ, ਬਸ ਫਿਰ ਠੀਕ ਹੈ।
ਠੀਕ ਆ।
ਫਿਰ
ਹਾਂਜੀ,
ਮੈਂ ਕਿਹਾ ਵੀਡੀਓ ਨਹੀਂ ਪਾਈ ਸੀ
ਨਹੀਂ ਨਹੀਂ, ਪਾ ਦੋ, ਆ ਲਓ ਵਲੌਗ।
ਬਾਥਰੂਮ ਆ ਗਿਆ।
ਜੈਬੂ ਕੀ ਖਾਂਦਾ ਪਿਆ? ਗਾਜਰ। ਗਾਜਰ ਖਾਂਦਾ ਪਿਆ, ਕਹਿੰਦੀ ਗਾਜਰ। ਇੱਧਰ ਮੈਮ ਸਾਡੀ ਰੋਟੀ ਬਣਾ ਰਹੇ ਆ। ਨਹੀਂ ਨਹੀਂ, ਤੁਹਾਡੀ ਸ਼ਕਲ ਨਹੀਂ ਲਿਆਉਂਦੇ ਆਪਾਂ, ਤੁਸੀਂ ਬੈਕ ਤੋਂ ਹੀ ਬਸ ਸਾਰੇ ਜਣੇ ਦੇਖੋ, ਸ਼ਕਲ ਦਿਖਾਉਣ ਦੇ ਲਾਇਕ ਨਹੀਂ। ਇੱਦਾਂ ਕਹੀ ਚਲੋ। ਅਦਿੱਤੀ ਆਇਆ, ਦੇਖ ਲੈ, ਸਾਰਿਆਂ ਨੇ ਕਹਿਣਾ ਪਤਾ ਨਹੀਂ ਕਾਹਤੇ ਨਹੀਂ ਆਉਂਦੀ ਨਾ ਇਹ ਫੇਸ ਤੇ।
ਕੈਮਰਾ ਸ਼ਾਇਦ ਐਸਾ ਹੈ।
ਓ ਮਾਈ ਗॉड।
ਇਹ ਵਿਚਾਰੀ ਸ਼ਾਇਦ। ਜੈਬੂ, ਜੈਬੂ, ਤੇਰੀ ਓਏ
ਜੈਬੂ ਐਨ ਖੁਸ਼ ਆ। ਬੈਲਾ ਬੈਲਾ ਨੂੰ
ਮਸਤ ਹੈ। ਬੈਲਾ ਬੈਲਾ ਸਵਾਦ ਜ਼ਿਆਦਾ ਕੁਝ ਹੋਣਾ ਹੈ
ਹਨਾ, ਬੈਲਾ ਸੌਂ ਗਈ?
ਬੈਲਾ ਸੌਂ ਗਈ।
ਉਹ ਬੈਲਾ ਆ, ਬੈਲਾ ਦਾ ਖਾਣਾ
ਇਹ ਬੈਲਾ ਵਾਲੀ ਨਾਲ ਸੌਂ ਗਈ ਅੰਦਰ ਜਾ।
ਆ, ਬੈਲਾ ਦਾ ਖਾਣਾ ਆ ਨਾ, ਬੈਲਾ ਦਾ ਖਾਣਾ ਜਾਬੂ, ਬਿਸਕੁਟ ਆ। ਹਾਂ, ਬੈਲਾ ਦਾ ਖਾਣਾ।
ਉਹ ਬੈਲਾ ਦਾ ਡਾਇਨਾਸੌਰ।
ਅੱਛਾ, ਇਹ ਬੈਲਾ ਨਾ ਖੇਲਦੀ ਆ।
ਇਹ ਬੈਲਾ ਇਹਦੇ ਨਾਲ ਖੇਡਦੀ। ਇਹ ਬੈਲਾ ਦਾ ਸਪੈਸ਼ਲੀ।
ਇਹ ਜਿੱਬੇ ਤੇਰਾ ਨਹੀਂ, ਬੈਲਾ ਦਾ ਇਹ। ਜੈਬੂ ਸਾਇਲੈਂਟ ਤੇ ਹੋਈ ਆ। ਇੱਥੇ ਬੈਠੋ, ਚੀਜ਼ੀ ਦਿੰਦੇ ਆ। ਇੱਥੇ ਬੈਠੋ ਨੀਚੇ, ਇੱਥੇ ਬਹਿ ਜਾਓ। ਜੈਬੂ ਵਾਸਤੇ ਸਪੈਸ਼ਲ ਤਿਆਰ ਹੁੰਦਾ ਪਿਆ ਖਾਣਾ, ਸ਼ੱਕਰ ਤੇ ਰੋਟੀ।
ਸ਼ੱਕਰ ਤੇ ਉਹ ਘੁੰਮ ਰਹੀ ਹੈ।
ਚਲੋ ਆਜੋ, ਰਾਈਸ ਦਿੰਦੇ ਆ। ਚਲੋ ਆਜੋ, ਬੈਠੋ ਜੈਬੂ, ਇੱਧਰ ਆਜੋ, ਬੈਠੋ ਇੱਥੇ, ਮੈਂ ਖਿਲਾਵਾਂ। ਇੱਥੇ ਆਜੋ। ਇਬਾਦਤ ਨੂੰ ਵੀ ਬਿਠਾਈਏ।
ਮਾਸੀ ਨੇ ਕੀ ਬਣਾ ਕੇ ਦਿੱਤਾ ਇਬਾਦਤ ਨੂੰ, ਹੈ ਜੈਵੂ? ਉੱਥੇ ਮੰਦਰ ਵੀ ਆਪਾਂ ਮੱਥਾ ਵੀ ਟੇਕਣਾ, ਠੀਕ ਆ? ਜੈਵੂ ਅੱਜ ਆਈ ਆ। ਜੈਵੂ ਅੱਜ ਕਿੱਥੇ ਆਈ ਆ? ਮਾਸੀ ਘਰੇ। ਹੈ? ਆਹੋ। ਟੇਸਟੀ ਹੈ ਨਾ? ਇਬਾਦਤ ਨੂੰ ਟੇਸਟੀ ਲੱਗੀ ਸ਼ੱਕਰ ਦੇ ਨਾਲ ਰੋਟੀ। ਖਾ ਲਾ, ਖਾ ਲਾ, ਫਿਰ ਰਾਤ ਨੂੰ ਅੜੀ ਨਾ ਕਰੂੰਗੀ। ਜੈਵੂ, ਤੁਸੀਂ ਰੋਟੀ ਨਹੀਂ ਖਾਣੀ? ਨੇ ਕਿੰਨੇ ਪਿਆਰ ਨਾਲ ਬਣਾਈ ਸੀ ਮਾਸੀ ਨੇ। ਖਾ ਲੋ। ਹੈਂ? ਚਲੋ, ਇੱਕ ਤਾਂ ਖਾਂਦੀ ਪਈ ਹੈ, ਸ਼ੁਕਰ ਆ। ਇਹਨੂੰ ਖਿਲਾਵਾਂ, ਆਪੇ ਖਾਣਾ ਇਹਨੇ ਵੀ। ਨਹੀਂ, ਨਹੀਂ, ਇਹਨੇ ਫੁਲਕਾ ਨਹੀਂ ਲੈਣਾ ਦਿੱਤੀ ਬਸ। ਨਹੀਂ, ਨਹੀਂ, ਚਾਵਲ ਭਾਵੇਂ ਥੋੜੇ ਜਿਹੇ ਪਾਵੀਂ, ਮੈਂ ਆਪੇ ਖਿਲਾਉਂਗੀ। ਜੈਵੂ, ਇੱਧਰ ਆ ਜਾਓ, ਪਹਿਲਾਂ ਖਾਵੋ, ਇੱਧਰ ਆਵੋ। ਮੰਗਦੀ ਪਈ ਹੈ ਕੁਛ। ਨਹੀਂ, ਇਹ ਤਾਂ ਖੁਸ਼ ਹੋ ਕੇ ਖਾਂਦੀ ਪਈ ਹੈ ਨਾ ਚਾਵਲ। ਨੋ, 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 ਇੱਥੇ ਬੈਠੋ, ਇੱਥੇ ਬੈਠੋ, ਇੱਧਰ ਆਵੋ। ਸ਼ਰਾਰਤਾਂ ਕਰਨ ਲੱਗੀ ਹੋਈ ਹੈ ਜੈਬੂ। ਇਹ ਇਬਾਦਤ, ਪੁੱਤ ਰੋਟੀ ਵੀ ਖਾਓ ਨਾ, ਕੱਲੀ ਉਹ ਥੋੜੀ ਖਾਣੀ ਸ਼ੱਕਰ। ਰੋਟੀ ਕਿਹਨੇ ਖਾਣੀ ਨਾਲ? ਇੱਕ ਫੁਲਕਾ, ਇੱਕ ਬੁਰਕੀ, ਇੱਕ ਬੋਕੀ। ਪੀਸ਼। ਰੁਕ ਜਾ, ਰੁਕ ਜਾ, ਬਸ, ਬਸ। ਆ ਜੈਬੂ, ਖਿਲਾਵਾਂ। ਆ ਦੇ। ਰੁਕ, ਰੁਕ, ਮੈਂ ਖਿਲਾਉਂਦੀ ਆ, ਰੁਕ ਜਾ, ਪਹਿਲਾਂ ਇਹਨਾਂ ਨੂੰ ਖਾਈ।
ਹੱਥ ਨਾਲ ਵੱਧ ਵੀ ਗਰਮ ਆ।
ਹਾਂ, ਆ ਜਾਓ, ਆ ਜਾਓ, ਨਾਲ ਆ ਜਾਓ। ਲੋ ਜੀ, ਚਾਵਲ ਆ ਗਏ, ਆਪਣਾ ਸੈਲਡ ਆ ਗਿਆ ਤੇ ਆਪਣੇ ਆ ਗਏ ਜੀ ਬਲੈਕ ਚਨੇ ਤੇ ਰੋਟੀ। ਤੇ ਆਪਾਂ ਲਾਏ ਹੋਏ ਮੈਡਮ ਸ਼ੈਫ ਸਾਹਿਬ। ਤੇ ਇਬਾਦਤ ਨੇ ਆਪਣਾ ਡਿਨਰ ਕਰ ਲਿਆ ਸ਼ੱਕਰ ਦੇ ਨਾਲ। ਉਹ ਰੁਕ ਜਾ, ਰੁਕ ਜਾ, ਮੈਂ ਦਿੰਦੀ ਹਾਂ। ਸਾਰੇ ਨਹੀਂ ਲੈਣੇ, ਓਕੇ। ਚਾਵਲ ਬਹੁਤ ਟੇਸਟੀ ਆ, ਕਿਉਂਕਿ ਮੈਂ ਇਬਾਦਤ ਨੂੰ ਖਿਲਾ ਕੇ ਹਟੀ ਆ, ਬਹੁਤ ਜ਼ਿਆਦਾ ਟੇਸਟੀ ਬਣਾਏ ਆ। ਗੁੱਡ, ਗੁੱਡ, ਸਾਰਾ ਕੁਝ ਬਹੁਤ ਟੇਸਟੀ ਆ। ਹਾਂ, ਪੱਕਾ, ਸੱਚੀ ਬਹੁਤ ਟੇਸਟੀ ਆ ਯਾਰ। ਹੈ, ਨਹੀਂ, ਝੂਠੀ ਨਹੀਂ, ਸੱਚੀ ਸੱਚੀ ਆ ਦਿਲ ਤੋਂ। ਚਾਵਲ ਤਾਂ ਬਹੁਤ ਟੇਸਟੀ ਆ। ਹਾਂ, ਚਾਵਲ ਬਹੁਤ ਟੇਸਟੀ। ਗੁੱਡ ਮਾਰਨਿੰਗ ਜੀ। ਸਵੇਰੇ ਸਵੇਰੇ ਇਬਾਦਤ ਖਾਂਦੀ ਪਈ ਆ ਬਿਸਕੁਟ ਬੈਲਾ ਦੇ ਨਾਲ। ਗੁੱਡ ਮਾਰਨਿੰਗ ਬੈਲਾ। ਇਬਾਦਤ ਬਿਲਕੁਲ ਖੁਸ਼ ਆ, ਬੈਲਾ ਦੇ ਨਾਲ ਖੇਲਦੀ ਪਈ ਆ। ਤੇ ਆਪਾਂ ਬੈਠੇ ਹੋਏ ਆ ਜੀ ਬਾਹਰ ਮੰਜੇ ਤੇ, ਤੇ ਧੁੱਪ ਐਨ ਚੜ੍ਹੀ ਹੋਈ ਆ। ਤੇ ਮੈਂ ਵੀ ਸਵੇਰੇ ਨਹਾ ਧੋ ਕੇ ਇਬਾਦਤ ਨੂੰ ਲੈ ਕੇ ਬਾਹਰ ਬੈਠੀ ਹੋਈ ਆ। ਹਜੇ 9 ਕੁ ਵੱਜੇ ਆ ਤੇ ਆਪਾਂ ਸਵੇਰੇ ਨਹਾ ਲਿਆ ਆ, ਬਿੰਦੀ ਲਿਪਸਟਿਕ ਲਾ ਕੇ ਐਨ ਆਰਾਮ ਨਾਲ ਬੈਠੇ ਹੋਏ ਆ। ਤੇ ਇੱਧਰ ਸਾਡੀ ਬੇਲਾ ਸਾਡੇ ਨਾਲ।
ਬੇਲਾ, ਬੇਲਾ ਵੀ ਬਿਸਕੁਟ ਖਾਂਦੀ ਆ। ਇਹਨੂੰ ਬਿਸਕੁਟ ਇੱਕ ਦੋ ਪਾਏ ਸੀ, ਇੱਕ ਖਾ ਲਿਆ ਇਹਨੇ, ਇੱਕ ਮੰਜੇ ਉੱਤੇ ਪਿਆ ਇਹਦਾ। ਜੈਵੂ, ਜੈਵੂ ਸੁੱਤੀ ਹੋਈ ਆ। ਹਾਂ, ਕੀ ਹੋਇਆ? ਧੁੰਦ ਧੁੰਦ ਜੇ ਹੈਗੀ, ਉਧਰਲੇ ਪਾਸੇ ਆ ਸ਼ਹਿਰ ਵੱਲ, ਇੱਧਰਲੇ ਪਾਸੇ ਨਹੀਂ ਹੈਗੀ। ਜੈਵੂ, ਆਪਾਂ ਆਏ ਹੋਏ ਆ ਹੁਸ਼ਿਆਰਪੁਰ। ਹਾਏ ਰੱਬਾ, ਧੁੱਪ ਸਿੱਧੀ ਪੈਂਦੀ ਪਈ ਆ। ਪਾਪਾ, ਪਾਪਾ। ਹਾਂ, ਕੀ ਆ? ਪਾਪਾ ਥੋੜੀ ਆ, ਬੇਲਾ ਆ। ਪਾਪਾ ਦੀ ਲੱਗਦੀ, ਪਾਪਾ ਕਹਿੰਦੀ ਪਾਪਾ ਆ। ਹੁਣ ਮੈਂ ਇਬਾਦਤ ਦੇ ਕੱਪੜੇ ਚੇਂਜ ਕਰਨ ਲੱਗੀ। ਵੈਸੇ ਤਾਂ ਨਹਾਈ ਨਹਾਈ ਕਰਾਉਣੀ ਸੀ, ਮੈਂ ਤਾਂ ਨਹਾ ਲਿਆ ਤੇ ਪਾਣੀ ਖਤਮ ਹੋ ਗਿਆ ਹੈ ਜੀ। ਪਾਣੀ ਆਉਣਾ ਹੁਣ ਸ਼ਾਮਾਂ ਨੂੰ, ਤਾਂ ਕਰਕੇ ਆਪਾਂ ਇਹਨੂੰ ਨਹੀਂ ਨਹਾਈ ਨਹੀਂ ਕਰਾਉਣੀ, ਇਬਾਦਤ ਦੀ ਨਹਾਈ ਨਹੀਂ ਕਰਾਉਣੀ ਤੇ ਨਾ ਜੈਬੂ ਦੀ ਹੋਣੀ ਆ। ਸ਼ੁਕਰ ਹੈ ਮੈਂ ਟਾਈਮ ਸਿਰ ਹੱਲਾ ਮਾਰ ਲਿਆ। ਉਹ ਤਾਂ ਮੈਂ ਸਵੇਰੇ ਉੱਠੀ, 7 ਕੁ ਵਜੇ ਸੀ ਬਸ ਅਜੇ, ਤੇ ਮੈਂ ਕਿਹਾ ਗੀਜ਼ਰ ਔਨ ਕੀਤਾ ਦੀਦੀ ਨੇ ਤੇ ਜੈਬੂ ਦੀ ਮਾਸੀ ਨੇ, ਤੇ ਕਹਿੰਦੀ ਨਹਾ ਲਾ ਤੂੰ ਸਵੇਰੇ ਸਵੇਰੇ। ਫਿਰ ਮੈਂ ਕਿਹਾ ਮੇਰਾ ਟਾਈਮ ਵੀ ਨਹੀਂ ਲੱਗਣਾ। ਕਹਿੰਦੀ ਆਹੋ, ਕਹਿੰਦੀ ਤੂੰ ਨਹਾ ਲਾ ਪਹਿਲਾਂ, ਸਭ ਤੋਂ ਪਹਿਲਾਂ। ਫਿਰ ਗੀਜ਼ਰ ਚੱਲਦਾ ਪਿਆ ਸੀ, ਫਿਰ ਮੈਂ ਨਹਾ ਲਿਆ। ਮੈਂ ਕਿਹਾ ਬਾਅਦ ਚੋਂ ਨਿਆਣਿਆਂ ਦੀ ਨਹਾਈ ਨਹੀਂ ਕਰਾ ਦੂੰਗੀ। ਹੁਣ ਕੱਲੀ ਇਹਨਾਂ ਦੇ ਨਾ ਨੀਚੋਂ ਕੱਪੜੇ ਚੇਂਜ ਕਰ ਦੇਣੇ ਆ। ਜਦੋਂ ਕਿਤੇ ਘੁੰਮਣ ਗਏ ਹੈ ਨਾ ਆਪਾਂ ਜਾਣਾ ਉੱਦਾਂ ਆਪਾਂ, ਹਜੇ ਤਾਂ ਆਪਾਂ ਖਾਣਾ ਪੀਣਾ, ਉਹ ਮੈਂ ਚੱਲ ਅੰਦਰ ਜਾ ਕੇ ਤੁਹਾਨੂੰ ਮੁਲਾਕਾਤ ਕਰਵਾਉਂਦੀ ਆ। ਆਜੋ ਜੀ, ਹੁਣ ਗਰਮਾ ਗਰਮ ਪੀ ਲਓ ਚਾਹ। ਮੈਂ ਥੱਲੇ ਰੱਖੀ ਹੋਈ ਆ ਕਿਉਂਕਿ ਠੰਡੀ ਹੋ ਜਵੇ, ਤੇ ਨਾਲ ਭੁਜੀਆ ਤੇ ਨਾਲ ਮਟਰੀ ਤੇ ਨਾਲ ਬੈਲਾ ਤੇ ਨਾਲ ਜੈਬੂ। ਹੈ ਕੀ ਕਹਿੰਦੀ? ਨਹੀਂ ਆਉਂਦੀ ਤੇਰੀ, ਨਹੀਂ ਆਉਂਦੀ ਨਾ ਡਰ, ਆ ਜਾ ਬੈਠ ਕੇ ਚਾਹ ਪੀ, ਆ ਜਾ, ਆ ਜਾ, ਨਹੀਂ ਆਉਂਦੀ। ਆ। Tasty tasty. Biscuit ਪਾਉਣਾ ਈ। ਇੱਕ ਇੱਕ ਚੀਜ਼ ਖਿਲਾਉਂਦੀ ਪਈ। ये क्या था? ये क्या था ਗੁੱਲੂ? ਹੁਣ ਆਪਾਂ ਬਣਾਉਣ ਲੱਗੇ ਆ, ਟੋਸਟ ਬਣਾਉਣ ਲੱਗੇ ਨਾ ਆਲੂ ਪਾ ਕੇ। ਆਲੂ ਸਾਡੀ ਭੈਣ ਕਰਦੇ ਪਏ ਆ, ਅਦਿੱਤੀ ਭੈਣ ਲੱਗੇ ਹੋਏ ਆ। ਤੇ ਮੈਂ ਕਿਹਾ ਮੈਂ ਪਿਆਜ਼ ਤੇ ਲਸਣ ਵਗੈਰਾ ਸਾਰਾ ਕੁਝ ਕਰ ਲੈਂਦੀ, ਨਿਆਣਿਆਂ ਵਾਸਤੇ ਆਪਾਂ ਅਲੱਗ ਕੱਢਣੇ ਆ।
ਔਰ ਇਹ ਵੀ ਪੂਰੇ ਜੋਗੀ, ਕਿਆ ਕਹਿੰਦੇ ਉਹਨੂੰ?
ਮਿਰਚਾਂ ਤੋਂ ਬਗੈਰ। ਹਾਂ, ਯੋਗਦਾਨ ਪਾ ਰਹੇ ਵਿੱਚ। ਲੈ ਤਾਂ ਇਹ ਬੇਲਣ ਲੱਭਦੀ ਪਈ, ਬੇਲਾ ਕੋਠੇ ਤੇ ਹੈ ਨਾ।
ਜੈਬੂ ਹਜੇ ਤੱਕ ਨਹੀਂ ਸੁੱਤੀ ਉੱਠੀ। ਇਹ ਕਿੱਥੇ ਰੱਖਾਂ ਹੁਣ? ਸਮਾਨ ਆਪਣਾ ਕੱਟਿਆ ਗਿਆ, ਲੇਕਿਨ ਇਹ ਪੂਰਾ ਚੱਜ ਨਾਲ ਆਪਾਂ ਕਰਨਾ ਸੀ। ਸੋ ਸਾਡੀ ਭੈਣ ਨੇ ਥੋੜ੍ਹਾ ਜਿਹਾ ਸਾਨੂੰ ਲੇਟ ਦੱਸਿਆ ਗਿਆ, ਆਪਾਂ ਮਿਹਨਤ ਅੱਧੀ ਕਰ ਚੁੱਕੇ ਸੀ। ਤੇ ਇੱਧਰ ਸਾਡੇ ਆਲੂ ਵੀ ਹੋ ਚੁੱਕੇ ਆ। ਚਲੋ ਚੱਕੋ ਜੀ ਇਸ ਨੂੰ ਵੀ। ਤੇ ਜੈਬੂ ਕਾਕਾ ਵੀ ਉੱਠ ਗਿਆ, ਇਹਨੂੰ ਵੀ ਚੱਜ ਨਾਲ ਮੂੰਹ ਇਹਦਾ ਧੋ ਕੇ ਗੁੱਤ ਕਰਾਂ ਇਹਦੇ ਤੇ, ਤੇ ਕੱਪੜੇ ਪਾਵਾਂ ਚੱਜ ਨਾਲ। ਇਬਾਦਤ ਕਾਕਾ ਖਾਂਦਾ ਪੀਂਦਾ ਪਿਆ। ਦੇਖਦੇ ਫਿਰਦੇ ਆ। ਸੈਂਡਵਿਚ ਖਾ ਲਓ, ਚਲੋ ਆਜੋ। ਨਿਆਣੇ ਆ ਨਾ ਮੇਰੇ। ਤੇ ਉੱਧਰ ਦੇਖੋ ਜੀ ਉਹਨਾਂ ਦੀ ਬੋਡੀ, ਓ ਮਾਈ ਗੋਡ, ਇਹ ਤਾਂ ਲੁੱਕ ਗਏ ਚਿਪਸ ਖਾਂਦੇ ਹੋਏ। ਤੇ ਸਾਡੇ ਇੱਧਰ ਬਣਦੇ ਪਏ ਟੋਸਟ। ਨਿਆਣਿਆਂ ਵਾਸਤੇ ਆਪਾਂ ਮਿਰਚਾਂ ਨਹੀਂ ਪਾਈਆਂ, ਹਨਾ?
ਹਾਂਜੀ, ਮਿਰਚਾਂ ਪਾਈਆਂ।
ਹਨਾ, ਇਹ ਬਿਲਕੁਲ ਫਿੱਕੇ ਆ। ਤੇ ਇੱਧਰ
ਬਿਲਕੁਲ ਫਿੱਕੇ ਨਹੀਂ ਆ, ਨਮਕ ਹੈਗਾ।
ਨਮਕ ਹੈਗਾ ਲੇਕਿਨ ਮਿਰਚਾਂ ਨਹੀਂ ਹੈਗੀਆਂ ਨਾ ਇਹ ਚ। ਮਿਰਚਾਂ ਆਪਣੇ ਚ ਆ। ਛੋਟੇ ਨਿਆਣੇ ਬਣੇ ਹੋਏ ਇੱਧਰ ਲੇਜ਼ ਉਹਨੂੰ ਰਹਿਣ ਦਿਓ ਤਾਂ ਅੱਗੇ।
ਆਪਾਂ ਪੂਰਾ ਡੈਕੋਰੇਟ ਕਰਨਾ।
ਓ ਮਾਈ ਗੋਡ, ਓਕੇ ਠੀਕ ਹੈ। ਕਿੱਥੇ ਗਈ ਇਬਾਦਤ? ਚਲ ਆ ਜਾ, ਆ ਜਾ, ਆ ਜਾ, ਚੱਲ ਆ ਜਾ ਬਾਹਰ, ਧੁੱਪੇ ਬਹਿ ਕੇ ਖਾਂਦੇ ਆ। ਆ ਜਾਓ, ਆ ਜਾਓ, ਆ ਜਾਓ, ਧੁੱਪੇ ਬਹਿ ਕੇ ਖਾਂਦੇ ਆ। ਮਾਸੀ ਬਣਾਉਂਦੇ ਪਏ ਆ, ਫੁੱਲ ਸੇਵਾ ਕਰਾ ਰਹੇ ਆ। ਆ ਜਾਓ, ਆ ਜਾਓ, ਡਿੱਗ ਜਾਣਾ ਇਹਨੇ, ਦੇਖੀ।
ਇਹ ਨਹੀਂ ਨਹੀਂ, ਆ ਜਾ, ਆ ਜਾ, ਆ ਜਾ, ਇਹਨੂੰ ਛੱਡ ਦੇ ਇੱਥੇ ਕਰ ਦੇ।
ਚੱਲ 4 ਵਜੇ ਹੋਣਾ ਨਾ ਨਾਨੀ ਨੇ, ਮੰਮਾ ਨੇ ਹੋਣਾ 4 ਵਜੇ। ਬਹਿ ਜਾਓ, ਚਲੋ ਆ ਜਾਓ, ਚੱਲੇ ਜਾਗੋ, ਆ ਜਾ। ਰੁਕ ਜਾ, ਰੁਕ ਜਾ। ਜੈਬੂ ਦੀਆਂ ਰਾਤ ਦੀਆਂ ਮੌਜਾਂ ਲੱਗੀਆਂ ਆ। ਕਿਹਨੇ ਕੇ ਦਿੱਤਾ? ਨਾਨੂ ਨੇ, ਨਾਨੂ ਨੇ। ਅੱਛਾ ਠੀਕ ਆ। ਪਹਿਲਾਂ ਚਿਪਸ ਬਾਅਦ ਚ ਖਾਇਆ, ਪਹਿਲਾਂ ਸੈਂਡਵਿਚ ਉਹਨਾਂ ਨੂੰ ਬਣਾ ਕੇ ਦਿੱਤੀ ਨਾ ਮਾਸੀ ਨੇ, ਪਹਿਲਾਂ ਸੈਂਡਵਿਚ ਖਾਓ, ਠੀਕ ਆ। ਬੇਲਾ ਬੈਠੀ, ਬੇਲਾ ਦੇਖਦੀ ਰਹਿੰਦੀ ਸਾਨੂੰ।